ਸਤਿ ਸ਼੍ਰੀ ਅਕਾਲ ਜੀ। ਆ ਖੱਚ ਦੀ ਸੁਣ ਲਿਓ ਪਹਿਲਾਂ ਕੀ ਕਹੀ ਜਾਂਦਾ ਕਿ ਬੱਬੂ ਮਾਨ ਨੇ, ਮਨਕੀਰਤ ਔਲਖ ਨੇ ਸਿੱਧੂ ਮੂਸੇਵਾਲੇ ਨੂੰ ਮਰਵਾਇਆ। ਸੁਣਿਓ ਜਰੀ, ਕਰਦੇ ਆਂ ਗੱਲ ਫੇਰ ਇਹਦੇ ਬਾਰੇ।
ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਤੁਹਾਡਾ ਦੋਨਾਂ ਦਾ ਪੂਰਾ ਵੱਡਾ ਹੱਥ ਹੈ, ਮਨਕੀਰਤ ਔਲਖ ਦਾ ਵੀ ਤੇ ਬੱਬੂ ਮਾਨ ਤੇਰਾ ਵੀ। ਤੇਰੀਆਂ ਭੇਡਾਂ ਹੁਣ ਸੁਣ ਲੈਣ, ਹੁਣ ਬਿਆਨ ਕਰਨਾ ਹੁੰਦਾ। ਕੱਢੀ ਜਾ ਬੂਟਾ ਸਿੰਘ ਗਾਲਾਂ। ਜਾਣੀ ਕਿ ਬੱਬੂ ਮਾਨ ਦਾ ਤੇ ਮਨਕੀਰਤ ਔਲਖ ਦਾ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ। ਇਹ ਗੱਲ ਮੈਂ ਪਹਿਲਾਂ ਨਹੀਂ ਕਹੀ ਸੀ, ਅੱਜ ਮੈਨੂੰ ਕਹਿਣੀ ਪੈ ਰਹੀ ਹੈ। ਇਹ ਖੱਚ ਨਾ ਜਦੋਂ ਉਹਦੀ ਬੱਚੇ ਦੀ ਮੌਤ ਹੋਈ ਹੈ ਸਿੱਧੂ ਮੂਸੇਵਾਲੇ ਦੀ, ਇਹ ਉਹਨਾਂ ਦੇ ਘਰ ਅਫਸੋਸ ਕਰਨ ਵੀ ਨਹੀਂ ਗਿਆ।
ਹੁਣ ਤੁਸੀਂ ਆ ਸੁਣਿਆ, ਇਸ ਬੰਦੇ ਨੂੰ ਪੁੱਛੇ ਵੀ ਤੇਰੇ ਕੋਲ ਕਿਆ ਐਸੀ ਅਥਾਰਟੀ ਆ ਜਿਹੜੀ ਤੂੰ ਕਹੀ ਜਾਨਾ। ਇਹ ਦੋ ਮਹੀਨੇ ਪਹਿਲਾਂ ਦੀ ਆ ਵੀਡੀਓ ਇਹਦੀ, ਇਹ ਕਲਿੱਪ ਹੁਣ ਦੁਬਾਰਾ ਤੋਂ ਫਿਰ ਇੰਨਾ ਘੁਮਾਇਆ ਜਾ ਰਿਹਾ, ਇੱਕ ਬਿਨਾਂ ਗੱਲ ਤੋਂ ਹੀ ਹੈ ਨਾ ਵੀ ਲੋਕਾਂ ਦੇ ਵਿੱਚ ਭਰਮ ਪੈਦਾ ਕੀਤਾ ਜਾ ਰਿਹਾ ਕਿ ਬ- ਇਹ ਬੰਦੇ ਨੇ ਕਿਹਾ, ਦੇਖੋ ਤਾਂ ਜੀ ਸਿੱਧੂ ਨੂੰ ਮਰਵਾਤਾ ਬੱਬੂ ਮਾਨ ਨੇ, ਮਨਕੀਰਤ ਨੇ ਮਰਵਾਤਾ। ਇਹੋ ਬੰਦਾ ਉਹਦੇ ਵਿੱਚ ਇਹ ਜਾਣੀ ਕਿ ਮੋਹਰ ਲਾ ਰਿਹਾ ਵੀ ਹਾਂ ਬਈ ਮੈਂ ਕਹਿੰ- ਇਹ ਪਤਾ ਕਹਿੰਦਾ ਜੇ ਮੈਂ ਬੋਲਦਾ ਸੱਚ ਫਿਰ ਐ ਹੋਣੀ ਆ, ਉਹ ਹੋਣੀ। ਯਾਰ ਤੂੰ ਹੈ ਕੀ ਆ? ਤੇਰੀ ਤੇਰੇ ਕੋਲ ਪਾਵਰ ਕੀ? ਤੂੰ ਕੋਈ ਜੱਜ ਵਾ? ਤੂੰ ਕੋਈ ਵਕੀਲ ਆ? ਤੂੰ ਪੁਲਿਸ ਦਾ ਕੋਈ ਇੰਸਪੈਕਟਰ ਆ? ਤੂੰ ਕੀ ਆ ਯਾਰ? ਤੂੰ ਕਹਿ ਕੀ ਦਿੱਤਾ ਕਿ ਕਹੀ ਕੀ ਜਾਨਾ? ਜੇ ਇਹ ਤਾਂ ਮੈਂ ਕਹਿੰਦਾ ਬੱਬੂ ਮਾਨ, ਮਨਕੀਰਤ ਔਲਖ ਹੋਣੀ ਚੰਗੇ ਆ, ਇਹਦੇ ਤੇ ਕਰਨ ਮ, ਜੇ ਉਹ ਇਹਦੇ ਤੋਂ ਕਾਰਵਾਈ ਕਰ ਦਿੰਦੇ। ਉਹ ਨਹੀਂ ਪਤਾ ਕਿਉਂ ਨਹੀਂ ਕੀਤੀ, ਉਹਨਾਂ ਨੂੰ ਪਤਾ ਇਦਾਂ ਦੀਆਂ ਖੱਚਾਂ ਬਹੁਤ ਬੋਲਦੀਆਂ। ਜੇ ਆਪਾਂ ਐਦਾਂ ਦੇ ਮਗਰ ਲੱਗਾਂਗੇ, ਇਹਨੂੰ ਦੋ ਹਜ਼ਾਰ ਬੰਦੇ ਨੇ ਇਹਦੀ ਵੀਡੀਓ ਨਹੀਂ ਦੇਖਣੀ, ਦੋ ਹਜ਼ਾਰ ਤੱਕ ਇਹਦੀ ਗੱਲ ਨਹੀਂ ਪਹੁੰਚਣੀ। ਅਸੀਂ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਂ ਕੁਛ ਕੀਤਾ, ਇਹਨੂੰ ਲੱਖਾਂ ਲੋਕਾਂ ਨੇ ਦੇਖਣ ਲੱਗ ਪੈਣਾ। ਉਹ ਤਾਂ ਕਰਕੇ ਇਦਾਂ ਦੇ ਲੋਕਾਂ ਨੂੰ ਅਣਗੌਲਿਆ ਨਹੀਂ, ਉਹ ਅਣਗੌਲਿਆ ਕਰ ਦਿੰਦੇ ਆ। ਉਹਨਾਂ ਨੂੰ ਪਤਾ ਆ ਇਹ ਲੋਕ ਇਹੋ ਹੀ ਕੁਝ ਭਾਲਦੇ ਆ ਵੀ ਬੱਬੂ ਮਾਨ ਸਾਡੇ ਬਾਰੇ ਬੋਲੇ। ਹੋਰ ਬੱਬੂ ਮਾਨ ਦੇ ਖਿਲਾਫ ਬੋਲ ਕੇ ਲੋਕਾਂ ਨੂੰ ਕੀ ਮਿਲਦਾ? ਤਾਂ ਬੋਲਦੇ ਆ ਵੀ ਬੱਬੂ ਮਾਨ ਸਾਡੇ ਖਿਲਾਫ ਬੋਲੂਗਾ ਤੇ ਫਿਰ ਸਾਡਾ ਕੰਮ ਚੱਲੂਗਾ। ਉਹਨਾਂ ਦੇ ਵਿੱਚੋਂ ਇਹ ਮਹਾਂਪੁਰਸ਼ ਵਾ, ਚਿੱਟੀ ਦਾੜੀ ਆ, ਧੌਲੇ ਆਇਓ ਯਾਰ, ਬੰਦਾ ਕਿਹੜੀ ਉਮਰ ਤੇ ਕਿਹੜੇ ਇਹੋ ਕੰਮ ਕਰਦਾ ਫਿਰ ਬਿਨਾਂ ਗੱਲ ਦੇ ਐਲੀਗੇਸ਼ਨ, ਬਿਨਾਂ ਗੱਲ ਦਾ ਬਲੇਮ ਦੇਈ ਜਾਂਦਾ ਕਿਸੇ ਬੰਦੇ ਸਿਰ ਵੀ ਉਹਨਾਂ ਨੇ ਮਰਵਾਇਆ। ਫਿਰ ਤੈਨੂੰ ਜੇ ਪੁੱਛਣ ਤੈਨੂੰ ਆ ਕੇ ਫਿਰ ਤੂੰ ਦੱਸ ਤੇਰੇ ਕੋਲ ਪ੍ਰੂਫ ਕੀ ਆ, ਫਿਰ ਇਹੋ ਕੀ, ਫਿਰ ਕੋਈ ਜਵਾਬ ਹੋਊਗਾ ਕੋਈ? ਹੱਦ ਆ ਯਾਰ। ਮੈਂ ਅਸੀਂ ਤਾਂ ਚਲੋ ਮੀਡੀਆ ਵਾਲੇ ਇਹ ਗੱਲ ਤਾਂ ਕਰਦੇ ਆ ਵੀ ਭਾਈ ਇਨ ਇਹ ਕਿਉਂ ਚਰਚਾ ਕਰਨੀ ਇੱਕ ਹੋਰ ਗੱਲ ਹੈ, ਕਿਸ ਤੇ ਇਲਜ਼ਾਮ ਲਾਣਾ ਆਪਣੀ ਵੀਡੀਓ ਦੇ ਵਿੱਚ ਜਾ ਕੇ ਵੀ ਭਾਈ ਉਹਨੇ ਆਹ ਕੰਮ ਕਰਾਇਆ। ਹੱਦ ਆ ਯਾਰ ਇਸ ਬੰਦੇ ਦੀ ਸਿਆਣੇ ਬਿਆਣੇ ਦੀ, ਮੈਨੂੰ ਤਾਂ ਲੱਗਦਾ ਸਠਿਆ ਜਿਹਾ ਗਿਆ ਯਾਰ, ਇਹੋ ਦੁਬਾਰਾ ਤੋਂ ਦੁਬਾਰਾ ਬੋਲੀ ਜਾਂਦਾ, ਹਟਦਾ ਹੀ ਨਹੀਂਗਾ। ਤੇ ਤੁਸੀਂ ਕੀ ਕਹੋਗੇ ਬਾਬੇ, ਤੁਹਾਨੂੰ ਲੱਗਦਾ ਜੋ ਕੁਝ ਇਹ ਕਹਿ ਰਿਹਾ ਵੀ ਬੱਬੂ ਮਾਨ ਮਨਕੀਰਤ ਨੇ ਇਹ ਕੰਮ ਕਰਵਾਇਆ, ਜਾਂ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ? ਆਪਣਾ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦਿਓ। ਧੰਨ।